ਚਲੋ ਗੈਂਗ ਮੈਂਬਰਸ, ਰੋਟੀ ਹੁਣ ਤੁਸੀਂ ਪਾੜ ਲਈ ਆ ਤੇ ਹੋ ਜਾਓ ਸਿੱਧੇ ਮਸ਼ੀਨ ਨਾਲ।
ਸੈਕਿੰਡ ਡੇ ਤੇ ਵੀ ਪਰੌਂਠੇ ਰੈਡੀ ਆ।
ਯੈਸ, ਅੱਜ ਦਾਲ ਵਾਲੇ ਪਰੌਂਠੇ ਬਣੇ ਆ। ਤੋਬਾ ਤੋਬਾ, ਇੰਨਾ ਰਾਸ਼ਨ ਕਿੰਨੇ
ਤੇ ਤਾਂ ਨਹੀਂ ਬੰਨਣਾਗਾ, ਖਾਣਾ ਹੀ ਆ।
ਖਾਣਾ ਹੀ ਆ ਸਾਰਾ।
ਮੇਰੀ ਨੇ ਮੈਨੂੰ ਚਾਲਿਆ।
ਕਿਉਂ?
ਸੋਚ ਮੇਰੀ ਰਹਿੰਦੀ ਦੁਨੀਆ ਤੋਂ ਵੱਖ ਨੀ, ਤਾਂਹੀਓਂ ਲਿਖਦਾ ਏ ਥੋੜੇ ਅੱਤ ਨੀ।
ਕਿਉਂ?
ਨੂਰਪੁਰੇ ਵਾਲਾ ਬੋਲੇ ਸੱਚ ਨੀ।
ਤੇ ਪਰ ਮੈਂ ਸੌਂਦੇ ਸਮੇਂ ਦੇ ਸਾਰਾ ਗਾ ਵੇਖ ਲੈ, ਉਹ ਉੱਥੇ ਬੈਠੀ ਆ, ਉਹ ਉੱਥੇ ਬੈਠੀ ਆ, ਆ ਨਾ ਜਾਵੇ ਕਿਤੇ ਤੇਰੇ ਵੱਲ ਨੂੰ। ਲਾ ਦੇਣਾ ਸਾਰਾ ਕਿ ਨਹੀਂ? ਹਾਂ, ਉਹਨੇ ਆ ਜਾਣੇ ਜਿਸ ਹਿਸਾਬ ਨਾਲ ਤੂੰ ਐਕਸ਼ਨ ਕਰਨ ਦਿਆ ਸੀ, ਉਹਨੇ ਹੋਰ ਕੋ ਸਮਝਣਾ ਹੀ ਭਾਊ ਤੈਨੂੰ।
ਨਾ।
ਮੈਂ ਹੋਰ ਨਹੀਂ ਕੁਛ ਬਣਨਾ, ਮੈਨੂੰ ਬੰਦਾ ਹੀ ਰਹਿਣ ਦਿਓ।
ਅਸੀਂ ਕੀ ਕਿਹਾ, ਤੂੰ ਜਨਾਨਾ ਹੈ, ਤੂੰ ਬੰਦਾ ਹੀ ਹੈ ਭਾ।
ਇਹ ਕੀ ਆ? ਕੀ ਖਾਧੀ ਆ? ਤੇ ਮੂੰਹ ਨਹੀਂ ਸਾਫ਼ ਕਰਨਾ?
ਜਾਊਗਾ, ਜਾਊਗਾ ਤਾਂ ਖੜਾ ਜਾ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ ਗੁਰਸ਼ਰਨ ਸੰਧੂ ਤੇ ਬਲਕਰਨ ਸੰਧੂ ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, ਗੁਰਸ਼ਰਨ ਸੰਧੂ ਤੇ Balkaran Sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਇਹ ਕੀ ਆ? ਕੀ ਖਾਧੀ ਆ? ਤੇ ਮੂੰਹ ਨਹੀਂ ਸਾਫ਼ ਕਰਨਾ?
ਮੈਂ ਕਰਨਾ, ਵਾਸ਼ਰੂਮ ਦਾ ਗੇਟ ਲੱਗਾ ਹੋਇਆ।
ਖਾਣਾ ਵੀ ਨਹੀਂ ਆਉਂਦਾ।
ਆਉਂਦਾ ਵਾ, ਤੁਹਾਡੇ ਨਾਲੋਂ ਜ਼ਿਆਦਾ ਹੀ ਆਉਂਦਾ ਖਾਣਾ।
ਛੀ ਛੀ, ਖਾਣਾ ਵੀ ਨਹੀਂ ਆਉਂਦਾ ਮੋਟੀ ਨੂੰ।
ਥੋੜਾ ਹੀ ਲਿਬੜਾ, ਕਿੰਨਾ ਕੁ ਲਿਬੜਾ? ਥੋੜਾ ਹੀ ਲਿਬੜਾ।
ਚਲੋ ਗੈਂਗ ਮੈਂਬਰਸ, ਰੋਟੀ ਹੁਣ ਤੁਸੀਂ ਪਾੜ ਲਈ ਆ ਤੇ ਹੋ ਜਾਓ ਸਿੱਧੇ ਮਸ਼ੀਨ ਨਾਲ ਨੂੰ।
ਸੈਕਿੰਡ ਡੇ ਤੇ ਵੀ ਪਰੌਂਠੇ ਰੈਡੀ ਆ।
ਯੈਸ, ਪਰੌਂਠੇ ਸਾਡੇ ਰੈਡੀ ਆ ਭਾਈ। ਅੱਜ ਦਾਲ ਵਾਲੇ ਪਰੌਂਠੇ ਬਣੇ ਆ। ਤੋਬਾ ਤੋਬਾ, ਇੰਨਾ ਰਾਸ਼ਨ ਕਿੰਨੇ ਖਾਣਾ?
ਤੇ ਬੰਦੇ ਜਿਹੜੇ ਲੱਗੇ ਆ।
ਹੈਂ?
ਢਿੱਡ ਤੇ ਤਾਂ ਨਹੀਂ ਬੰਨਣਾਗਾ, ਖਾਣਾ ਹੀ ਆ।
ਖਾਣਾ ਹੀ ਆ ਸਾਰਾ। ਇਹ ਰੇ ਤੁਸੀਂ ਕੌਲੀਆਂ ਪਲੇਟਾਂ ਖਿਲਾਰ ਕੇ ਤੇ ਨਿਕਲ ਗਏ ਜੀ। ਕਰਦੇ ਫਿਰ ਛੱਡ ਦੇ ਇੱਕ ਗੁਰੇ।
ਕਿਹੜਾ, ਨਵਾਂ ਹੀ ਛੱਡਦਾ ਵਾਂ?
ਨਵਾਂ ਹੀ, ਜਿਹੜਾ ਹਲੇ ਕਾਪੀ 'ਚ ਕੱਲ ਹੀ ਲਿਖਿਆ।
ਟਾਈਮ ਮੇਰਾ ਆਇਆ, ਲੋਕਾਂ ਵਹਿਮ ਪਾ ਲਿਆ, ਕਲਮ ਮੇਰੀ ਨੇ ਮੈਨੂੰ ਚਾਲਿਆ। ਸੋਚ ਮੇਰੀ ਰਹਿੰਦੀ ਦੁਨੀਆ ਤੋਂ ਵੱਖ ਨੀ, ਤਾਂਹੀਓਂ ਲਿਖਦਾ ਏ ਥੋੜੇ ਅੱਤ ਨੀ। ਟਾਈਮ ਮੇਰਾ ਆਇਆ, ਲੋਕਾਂ ਵਹਿਮ ਪਾ ਲਿਆ, ਕਲਮ ਮੇਰੀ ਨੇ ਮੈਨੂੰ ਚਾਲਿਆ।
ਕਰ ਗੱਲ।
ਉਹ ਵਾਲਾਂ ਵਿੱਚ ਪਾ ਕੇ ਰੱਖਦੀ ਆਂ ਕੱਟ ਨੀ, ਪਿੰਡਾਂ ਵਾਲੇ ਕਹਿੰਦੇ ਆ ਇਹ ਜੱਟ ਨੀ, ਮਾਂ ਚ ਪੱਟੀ ਜਾਵੇ ਬੋਤਲਾਂ ਦੇ ਡੱਟ ਨੀ।
ਕਿਉਂ?
ਟਾਈਮ ਮੇਰਾ ਆਇਆ, ਲੋਕਾਂ ਵਹਿਮ ਪਾ ਲਿਆ, ਕਲਮ ਮੇਰੀ ਨੇ ਮੈਨੂੰ ਚਾਲਿਆ।
ਕਿਉਂ?
ਨੂਰਪੁਰੇ ਵਾਲਾ ਬੋਲੇ ਸੱਚ ਨੀ, ਗੋਰੀਏ ਤੂੰ ਗੋਰੇ ਦਾ ਏ ਪੂਰਦੇ ਆ ਪੱਖ ਨੀ, ਤਾਂਹੀਓਂ ਲਿਖਦਾ ਏ ਥੋੜੇ ਜਿਹੇ ਅੱਤ ਨੀ।
ਮੇਰਾ ਆਇਆ ਲੋਕਾਂ ਵਹਿਮ ਪਾਲਿਆ, ਕਲਮ ਮੇਰੀ ਨੇ ਮੈਨੂੰ ਚਾਲਿਆ, ਸਿੱਧੂ ਮੂਸੇ ਵਾਲਾ, ਗੋਰਾ ਬੂਟੇ ਵਾਲਾ, ਇੱਕ
ਖਮੋ ਖਮੋ ਵਾਲਾ।
ਕਿਆ?
ਵਾਰੀ ਹੋ ਆ ਗਿਆ।
ਉਹ ਦੱਸ ਇਹਨਾਂ ਨੂੰ।
ਮੇਰਾ ਆਇਆ ਲੋਕਾਂ ਵਹਿਮ ਪਾਲਿਆ, ਮੇਰੀ ਨੇ ਮੈਨੂੰ ਚਾਲਿਆ, ਸਿੱਧੂ ਮੂਸੇ ਵਾਲਾ, ਗੋਰਾ ਬੂਟੇ ਵਾਲਾ, ਇੱਕ ਵਾਰੀ ਹੋ ਆ ਗਿਆ ਨੀ ਉਹ ਬਲੋਟੇ।
ਖਮੋ ਖਮੋ ਵਾਲਾ।
ਵਨ।
ਇੱਕ ਵਾਰੀ ਫੇਰ।
ਹਾਂਜੀ।
ਇੱਕ ਵਾਰੀ ਫੇਰ।
ਸਿੱਧੂ ਮੂਸੇ ਵਾਲਾ, ਗੋਰਾ ਬੂਟੇ ਵਾਲਾ, ਇੱਕ ਵਾਰੀ ਹੋ ਆ ਗਿਆ ਨੀ ਉਹ ਬਲੋਟਾ। ਕੱਢਾ ਗਿਆ ਸਭ ਦਾ।
ਇਹ ਬਾਈ
ਰੱਬ ਦੀ ਆ ਰਹਿਮ ਉਤੋਂ ਗੀਤ ਲਿਖਿਆ ਕਾ ਇੱਕ ਵਾਰੀ ਹੋਰ।
ਬਾਈ ਦੀ ਕੰਪਨੀ ਨੇ ਗਾਣਾ ਕਰਾਉਣਾ ਤੇਰਾ, ਠੀਕ ਆ? ਕਰਾ ਦਈਏ ਗਾਣਾ। ਇਹ ਬਾਈ ਨੂੰ ਤਾਂ ਇਹ ਬਾਈ ਨੂੰ ਤਾਂ ਲਿਆਂਦਾ, ਇਹਦੀ ਕੰਪਨੀ ਆ, ਤੇਰਾ ਗਾਣਾ ਕਰਾਉਣਾ।
ਬੰਦੇ ਸਾਡੇ ਕੋਲ ਫੁੱਲ।
ਬਾਈ ਸੁਣਾਈ ਗਾਣਾ ਯਾਰ।
ਵੀ ਡਿਮਾਂਡ ਹੋਈ ਬਾਹਲੀ ਹੁਣ ਵੀ ਐ ਨਹੀਂ ਅਪਾਇੰਟਮੈਂਟ।
ਗੱਲ ਗੱਲ ਗਾੜੀ ਖੜੀ ਇੱਕ ਮਿੰਟ ਉਰੇ ਆ।
ਓਏ ਇੱਧਰ ਲਾ ਦੇ, ਜੱਬੀ ਜਾਨਾ
ਐਵੇਂ ਆ। ਔਰ ਵੀਰ, ਕੀ ਹਾਲ ਚਾਲ? ਹਾਂ, ਵੀਰ ਬੋਲ ਨਹੀਂ ਸਕਦੇ ਤੇ ਪਰ ਮੈਂ ਸੁਣਦੇ ਸਮੇਂ ਦੇ ਸਾਰਾ ਗਵਾਹ ਵਿਆ ਲੈ। ਉਹ ਉੱਥੇ ਬੈਠੀ ਆ, ਉਹ ਉੱਥੇ ਬੈਠੀ ਆ, ਆ ਨਾ ਜਾਵੇ ਕਿਤੇ ਤੇਰੇ ਵੱਲ ਨੂੰ। ਉਹਨੇ ਬੋਲਣ ਵੀ ਲਾ ਦੇਣਾ, ਉਹਨੇ ਸੁਣਨ ਵੀ ਲਾ ਦੇਣਾ ਸੀ ਸਾਰਾ ਕਿ ਨਹੀਂ ਓਏ? ਹਾਂ, ਉਹ ਵਿਖਾਈਆਂ ਦੀ ਇੰਸਟਾ ਆਈਡੀ ਵਿਖਾਈਆਂ ਦੀ, ਸਾਰਿਆਂ ਨੂੰ ਮਿਲ ਕੇ ਆਉਂਦਾ ਬਈ।
ਸਿੰਗਰ ਸਾਰਿਆਂ ਘਰੇ ਜਾ ਕੇ।
ਹਰੇਕ ਸਿੰਗਰ। ਨਹੀਂ ਨਹੀਂ, ਇਹ ਤਾਂ ਸਾਡਾ ਹੀ ਬੰਦਾ, ਇਹਦਾ ਸਿੰਗਰ ਥੋੜਾ। ਓਏ, ਇਹ ਤਾਂ ਮੇਰੀ ਆਈਡੀ ਵਿਖਾ, ਆਪਦੀ ਆਪਦੀ ਵਿਖਾ।
ਕਪੂਰਥਲਾ ਬੇਗੋਵਾਲ ਬਾਈ ਦਾ, ਉਹ ਜਲੰਧਰ ਤੋਂ।
ਅੱਛਾ, ਤੂੰ ਬਾਈ ਜਲੰਧਰ ਤੋਂ ਤੇ ਤੇਰਾ ਬੇਗੋਵਾਲ ਬਈ ਹੈਂ। ਉਹਨੇ ਆ ਜਾਣੇ ਜਿਸ ਹਿਸਾਬ ਨਾਲ ਤੂੰ ਐਕਸ਼ਨ ਕਰਨ ਦਿਆ ਸੀ, ਉਹਨੇ ਹੋਰ ਕੋ ਸਮਝਣਾ ਹੀ ਭਾਊ ਤੈਨੂੰ। ਹਾਲੇ ਤਾਂ ਕਾਫੀ ਪੀਓ ਮੇਰਾ ਵੀਰ। ਆਓ ਵੇਖੋ, ਗੋਰਾ ਬੂਠੀ ਵਾਲਾ ਲੈ ਕੇ ਆਉਂਦਾ ਪਿਆ ਤੁਹਾਡੇ ਲਈ ਕਾਫੀ। ਕਿਉਂ?
ਹੋਰ।
ਟੂਕਾ ਫੋਰ ਆ ਚੱਕੋ, ਟੂਕਾ ਫੋਰ ਨਾ।
ਮੈਂ ਹੋਰ ਨਹੀਂ ਕੁਛ ਬਣਨਾ, ਮੈਨੂੰ ਬੰਦਾ ਹੀ ਰਹਿਣ ਦਿਓ।
ਅਸੀਂ ਕੀ ਕਿਹਾ? ਤੂੰ ਜਨਾਨਾ ਹੈ, ਤੂੰ ਬੰਦਾ ਹੀ ਹੈ ਭਾ।
ਮੈਨੂੰ ਬੰਦਾ ਹੀ ਰਹਿਣ ਦਿਓ।
ਕਦੋਂ ਤੈਨੂੰ ਸਟੂਲਾ ਕਿਹਾ ਆ?
ਅਸੀਂ ਤੈਨੂੰ ਸਟੂਲਾ ਕਿਹਾ ਆ?
ਬੰਦਾ ਹੀ ਆ।
ਗੋਰੇ, ਸਟੂਲਾ ਕੀ ਹੁੰਦਾ? ਸਟੂਲਾ।
ਪਤਾ ਨਹੀਂ ਭਰਾਵਾ।
You don't know?
ਨਹੀਂ, ਆਪਾਂ ਨੂੰ ਅੰਗਰੇਜ਼ੀ ਨਾ ਇੰਗਲਿਸ਼ ਆਉਂਦੀ ਕੋਈ ਨਹੀਂ ਗੀ।
ਭਰਾਵਾ, ਸਟੂਲਾ ਪੰਜਾਬੀ ਆ।
ਪਤਾ ਨਹੀਂਗਾ।
ਜਿਹੜਾ ਆ ਆਓ ਚੱਕ, ਅੱਜ ਮਿਸ਼ਨ ਕੰਪਲੀਟ ਕਰ ਦੇਣਾ। ਰਾਜੂ, ਓਕੇ ਕੰਮ। ਜਾਊਗਾ, ਜਾਊਗਾ ਤਾਂ ਖੜਾ ਜਾ। ਚੱਕ, ਚੜ ਜਾ ਉੱਤੋਂ ਦੀ, ਮਾਰ ਛਾਲ, ਆਓ ਹੀ ਜਾਂਦਾ ਈ।
ਹਾਂਜੀ ਗਾਇਜ਼, ਤੁਸੀਂ ਦੇਖ ਲਈ ਹੋਣੀ ਸਟੋਰੀ ਗਾਇਜ਼। ਬਾਕੀ ਗਾਇਜ਼, ਤੁਹਾਨੂੰ ਬਲਕਰਨ ਸੰਧੂ, ਗੁਰਸ਼ਰਨ ਸੰਧੂ ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।